ਪੰਜਾਬ ਨੰਬਰਦਾਰਾ ਐਸੋਸੀਏਸ਼ਨ ਗਾਲਬ ਤਹਿਸੀਲ ਲੋਪੋਕੇ ਦੀ ਅਹਿਮ ਮੀਟਿੰਗ ਹੋਈ। ਪੰਜਾਬ ਨੰਬਰਦਾਰਾ ਐਸੋਸੀਏਸ਼ਨ ਗਾਲਬ ਤਹਿਸੀਲ ਲੋਪੋਕੇ ਵਿਖੇ ਅਹਿਮ ਮੀਟਿੰਗ ਨੰਬਰਦਾਰਾ ਐਸੋਸੀਏਸ਼ਨ ਤਹਿਸੀਲ ਲੋਪੋਕੇ ਦੇ ਪ੍ਰਧਾਨ ਅੰਮ੍ਰਿਤਪਾਲ ਸਿੰਘ ਚੁਗਾਵਾਂ ਦੀ ਅਗਵਾਈ ਹੇਠ ਲੋਪੋਕੇ ਦੇ ਗੁਰਦੁਆਰਾ ਭਾਈ ਲਾਲੋ ਵਿਖੇ ਹੋਈ। ਇਸ ਮੌਕੇ ਨੰਬਰਦਾਰਾ ਐਸੋਸੀਏਸ਼ਨ ਨੂੰ ਆ ਰਹੀਆਂ ਮੁਸ਼ਕਲਾਂ ਸੰਬੰਧੀ ਵਿਚਾਰ ਵਟਾਂਦਰਾ ਕੀਤਾ ਗਿਆ। ਤਹਿਸੀਲਦਾਰ ਅਮਰਜੀਤ ਸਿੰਘ ਲੋਪੋਕੇ ਨੂੰ ਨੰਬਰਦਾਰਾ ਐਸੋਸੀਏਸ਼ਨ ਵੱਲੋਂ ਪ੍ਰਧਾਨ ਅੰਮ੍ਰਿਤਪਾਲ ਸਿੰਘ ਚੁਗਾਵਾਂ ਦੀ ਅਗਵਾਈ ਹੇਠ ਆਪਣੀ ਹੱਕੀ ਮੰਗਾਂ ਲਈ, ਜਿਵੇਂ ਕਿ ਨੰਬਰਦਾਰੀ ਨੂੰ ਪਿਤਾ ਪੁਰਖੀ ਕਰਨਾ, ਮਾਣ ਭੱਤਾ ਪੰਜ ਹਜ਼ਾਰ ਰੁਪਏ ਤੇ ਨੰਬਰਦਾਰਾਂ ਨੂੰ ਤਹਿਸੀਲ ਵਿੱਚ ਇੱਕ ਕਮਰਾ ਮੁਹੱਈਆ ਕਰਨਾ ਆਦਿ ਮੰਗਾਂ ਨੂੰ ਲੈ ਕੇ ਮੰਗ ਪੱਤਰ ਸੌਂਪਿਆ ਗਿਆ। ਤਹਿਸੀਲਦਾਰ ਨੇ ਨੰਬਰਦਾਰਾ ਐਸੋਸੀਏਸ਼ਨ ਨੂੰ ਭਰੋਸਾ ਦਿੱਤਾ ਕਿ ਉਹਨਾਂ ਨੂੰ ਕਿਸੇ ਪ੍ਰਕਾਰ ਦੀ ਕੋਈ ਮੁਸ਼ਕਲ ਨਹੀਂ ਆਉਣ ਦਿੱਤੀ ਜਾਵੇਗੀ। ਇਸ ਮੌਕੇ ਸਮੂਹ ਨੰਬਰਦਾਰਾ ਐਸੋਸੀਏਸ਼ਨ ਗਾਲਬ ਵੱਲੋਂ ਤਹਿਸੀਲਦਾਰ ਨੂੰ ਵਿਸ਼ੇਸ਼ ਤੌਰ ਤੇ ਸਨਮਾਨਿਤ ਵੀ ਕੀਤਾ ਗਿਆ। ਇਸ ਮੌਕੇ ਨੰਬਰਦਾਰ ਅੰਮ੍ਰਿਤਪਾਲ ਸਿੰਘ, ਕੁਲਵੰਤ ਸਿੰਘ ਕੱਲੋਵਾਲ, ਕੁਲਦੀਪ ਸਿੰਘ ਭੁੱਲਰ, ਵਰਿੰਦਰ ਸਿੰਘ ਮਾਧੋਕੇ, ਹਰਦੀਪ ਸਿੰਘ ਜੋਸ਼, ਗੁਰਮੁਖ ਸਿੰਘ ਕੱਕੜ, ਰਘਵੀਰ ਸਿੰਘ, ਗੁਰਪਾਲ ਸਿੰਘ ਬੋਪਾਰਾਏ, ਜੈਮਲ ਸਿੰਘ, ਸੁਖਦੇਵ ਸਿੰਘ, ਜਗਤਾਰ ਸਿੰਘ, ਕੇਵਲ ਸਿੰਘ ਕੋਹਾਲਾ, ਸਾਹਿਬ ਸਿੰਘ ਲੋਪੋਕੇ, ਅਮਰੀਕ ਸਿੰਘ ਮਾਨਾਵਾਲਾ, ਪ੍ਰੇਮ ਸਿੰਘ, ਨਿਸ਼ਾਨ ਸਿੰਘ ਪੱਧਰੀ, ਗੁਰਵਿੰਦਰ ਸਿੰਘ, ਗੁਰਮੀਤ ਸਿੰਘ ਕਲੇਰ, ਝਿਰਮਲ ਸਿੰਘ ਸਮੇਤ ਹੋਰ ਵੀ ਕਈ ਨੰਬਰਦਾਰਾ ਐਸੋਸੀਏਸ਼ਨ ਦੇ ਅਹੁਦੇਦਾਰ ਇਸ ਮੌਕੇ ਹਾਜ਼ਰ ਸਨ।
ਗਾਲਬ ਦੀ ਮੀਟਿੰਗ ਤਹਿਸੀਲ ਲੋਪੋਕੇ ਦੀ ਹੋਈ ਆ, ਜਿਸ ਵਿੱਚ ਸਾਡੀਆਂ ਚਿਰਾਂ ਤੋਂ ਲਗ- ਲਟਕਦੀਆਂ ਆਈਆਂ ਜੇ ਮੰਗਾਂ ਨੇ, ਉਹਨਾਂ ਦਾ ਮੰਗ ਪੱਤਰ ਅਸੀਂ ਸਾਡੇ ਨਵੇਂ ਆਏ ਤਹਿਸੀਲਦਾਰ ਸਾਹਿਬ ਸਰਦਾਰ ਅਮਰਜੀਤ ਸਿੰਘ ਜੀ ਉਹਨਾਂ ਨੂੰ ਦਿੱਤਾ ਆ, ਤੇ ਇੱਥੇ ਆਉਣ ਤੇ ਉਹਨਾਂ ਦਾ ਸਵਾਗਤ ਵੀ ਕੀਤਾ, ਸਨਮਾਨ ਵੀ ਕੀਤਾ। ਤੇ ਸਾਨੂੰ ਆਸ ਆ ਵੀ ਜਿਹੜਾ ਕੰਮ ਸਾਡਾ ਚਿਰਾਂ ਤੋਂ ਲਟਕਦਾ ਆ ਰਿਹਾ, ਇਹ ਹੁਣ ਇਹ ਪੂਰਾ ਕਰਨਗੇ, ਇਹ ਸਾਡੇ ਨਾਲ ਸਹਿਯੋਗ ਕਰਨਗੇ, ਅਸੀਂ ਇਹਨਾਂ ਦਾ ਸਹਿਯੋਗ ਕਰਾਂਗੇ।
ਕਿਹੜੇ ਕਿਹੜੇ ਮੰਗਾਂ ਪ੍ਰਤੀ ਮੰਗ ਪੱਤਰ ਦਿੱਤਾ ਗਿਆ?
ਜਿਸ ਤਰ੍ਹਾਂ ਪਿਤਾ ਪੁਰਖੀ, ਇਹ ਨੰਬਰਦਾਰ ਦਾ ਬੇਟਾ ਨੰਬਰਦਾਰ ਬਣੇ, ਜਾਂ ਸਾਡੇ ਕੋਈ ਟੂਲ ਪਲਾਜ਼ੇ ਨੇ, ਬੱਸ ਕਿਰਾਏ ਨੇ, ਸਾਨੂੰ ਉਹਦੀ ਸਹੂਲਤ ਦਿੱਤੀ ਜਾਵੇ, ਸਾਨੂੰ ਇੱਥੇ ਕਮਰਾ ਦਿੱਤਾ ਜਾਵੇ। ਇੱਦਾਂ ਆਦਿ ਕਾਫੀ ਮੰਗਾਂ ਨੇ। ਸਾਡੇ ਮਾਣ ਭੱਤਾ ਵਧਾਇਆ ਜਾਵੇ, ਪੰਦਰਾਂ ਸੌ ਬਹੁਤ ਥੋੜ੍ਹਾ ਮਾਣ ਭੱਤਾ ਹੈ ਜਿਹੜਾ, ਸਾਨੂੰ ਪੰਜ ਹਜ਼ਾਰ ਘੱਟੋ ਘੱਟ ਕੀਤਾ ਜਾਵੇ। ਇੱਕ ਸਾਡੀਆਂ ਜਿੱਦਾਂ ਬੁਰਜੀਆਂ ਨੇ, ਸਾਡੇ ਸਾਂਝੇ ਖਾਤਿਆਂ ਦੇ ਝਗੜੇ ਪਿੰਡਾਂ 'ਚ, ਉਹ ਸਾਡੀਆਂ ਬੁਰਜੀਆਂ ਲਵਾਈਆਂ ਜਾਣ ਤੇ ਸਾਡੇ ਜਿਹੜੇ ਪਿੰਡਾਂ ਦੇ ਵਿੱਚੋਂ ਇਹ ਝਗੜੇ ਮੁੱਕਣ। ਨਾਲੇ ਜਾਣਾ ਪੈਂਦਾ, ਸਾਡੇ ਦੋ ਦੋ ਤਿੰਨ ਤਿੰਨ ਚੱਕਰ ਵੱਜਦੇ। ਸਾਡਾ ਇੱਥੇ ਮਾਮਲਾ ਤਾਰਿਆ ਜਾਵੇ, ਇੱਥੇ ਤਰੇ ਤੇ ਸਾਡਾ ਬਜਟ ਜਿਹੜਾ ਇੱਥੇ ਹੀ ਸਾਡਾ ਬਜਟ ਪਵੇ ਸਰ।
ਹਾਂਜੀ ਹਾਂ, ਪਹਿਲਾਂ ਤਾਂ ਮੈਂ ਸਵਾ- ਜੀ ਆਇਆਂ ਨੂੰ ਕਹਿੰਦਾ ਨੰਬਰਦਾਰ ਜਿਹਦੇ- ਸਾਰੇ ਨੰਬਰਦਾਰ ਯੂਨੀਅਨ ਨੂੰ, ਤੇ ਇਹਨਾਂ ਨੇ ਵੱਲੋਂ ਅੱਜ ਮੈਨੂੰ ਮੰਗ ਪੱਤਰ ਦਿੱਤਾ। ਜਿਹੜੀਆਂ ਇਹਦੀ ਮੰਗਾਂ ਨੇ, ਜਿਹੜੀਆਂ ਇਹਨਾਂ ਤਹਿਸੀਲ ਪੱਧਰ ਦੀਆਂ ਨੇ, ਉਹ ਤਾਂ ਤੁਰੰਤ ਹੱਲ ਹੋ ਜਾਣਗੀਆਂ। ਜਿਹੜੀਆਂ ਸਰਕਾਰ ਪੱਧਰ ਤੇ ਆ, ਇਹ ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ ਨੂੰ ਭੇਜ ਦਿੱਤਾ ਜਾਵੇਗਾ। ਉਹਨਾਂ ਤੇ ਵੀ ਵਿਚਾਰ ਕਰਕੇ ਇਹ ਸਾਰੀਆਂ ਮੰਗਾਂ ਪ੍ਰਵਾਨ ਕਰ ਲਈਆਂ ਜਾਣਗੀਆਂ।